ਜਿਹੜਾ ਡਰੱਗਸ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਦਾ ਪਾਰਟ ਹੈਗਾ, ਜਿਹਦੇ ਵਿੱਚ ਜਿੰਨੇ ਵੀ ਡਰੱਗ ਹੌਟਸਪੌਟ ਹੈਗੇ, ਉਹਨਾਂ ਤੇ ਸਾਰਿਆਂ ਤੇ ਇੱਕ ਗਜ਼ਟਿਡ ਰੈਂਕ ਦੇ ਅਫਸਰ ਦੀ ਨਿਗਰਾਨੀ ਹੇਠ, ਸਾਥ ਚ ਐਸਪੀ ਰੈਂਕ ਦੇ ਅਫਸਰ ਦੀ ਨਿਗਰਾਨੀ ਹੇਠ ਜਿਹੜਾ ਹੈ ਸਰਚ ਆਪਰੇਸ਼ਨ ਚੱਲ ਰਿਹਾ ਹੈਗੇ। ਅੱਜ ਅਸੀਂ ਇੱਥੇ ਕਮਾਲਪੁਰ ਚ ਆਏ ਹੈਗੇ ਤੇ ਇੱਥੇ ਲੋਕਾਂ ਦੇ ਨਾਲ ਵੀ ਇੰਟਰੈਕਸ਼ਨ ਕੀਤਾ। ਜਿਹੜੇ ਸਸਪੈਕਟਸ ਹੈਗੇ, ਜਿਹੜੇ ਪੈਡਲਿੰਗ ਕਰਦੇ ਨੇ, ਉਹਨਾਂ ਦੇ ਹਾਊਸਸ ਵੀ ਸਰਚ ਕੀਤੇ ਜਾ ਰਹੇ ਨੇ। ਤੇ ਇਸ ਤੋਂ ਇਲਾਵਾ ਜਿਹੜਾ ਲੋਕਾਂ ਦੇ ਨਾਲ ਇੰਟਰੈਕਸ਼ਨ ਤੇ ਜਿਹੜੀ ਸਿਵਲ ਹਸਪੀਟਲ ਦਾ ਜਿਹੜਾ ਫੀਡਬੈਕ ਸੀਗਾ ਕਿ ਸਿਵਲ ਹਸਪੀਟਲ 'ਚ ਓਟ ਸੈਂਟਰ ਹੋਣ ਕਰਕੇ ਤੇ ਡੀ ਐਡਿਕਸ਼ਨ ਸੈਂਟਰ ਹੋਣ ਕਰਕੇ ਕਾਫੀ ਲੋਕ ਜਿਹੜੇ ਸਰਕਾਰੀ ਸੈਂਟਰ ਤੇ ਰਜਿਸਟਰਡ ਹੈਗੇ, ਉਹ ਵੀ ਆਪਣੀ ਡੋਜ਼ ਲੈਣ ਵਾਸਤੇ ਇੱਥੇ ਆਉਂਦੇ ਹੈਗੇ ਤੇ ਉਹਦੀ ਆੜ 'ਚ ਕੁਝ ਹੋਰ ਲੋਕ ਵੀ ਜਿਹੜਾ ਹੈਗਾ ਇੱਥੇ ਆ ਕੇ ਤੇ ਕੁਝ ਇਲੀਗਲ ਐਕਟੀਵਿਟੀਜ਼ ਨੂੰ ਅੰਜਾਮ ਦਿੰਦੇ ਹੈਗੇ। ਪਿਛਲੇ ਦਿਨੋਂ ਜਦੋਂ ਸਾਡੇ ਧਿਆਨ 'ਚ ਇਸ ਤਰੀਕੇ ਦੀ ਗੱਲ ਆਈ ਸੀ ਕਿ ਉਸ ਤੋਂ ਬਾਅਦ ਸਾਡੀ ਸਿਵਲ 'ਚ ਵੀ ਟੀਮ ਤੇ ਨਾਲ ਯੂਨੀਫਾਰਮ 'ਚ ਵੀ ਟੀਮ ਇੱਥੇ ਲਗਾਤਾਰ ਕੰਮ ਕਰ ਰਹੀ ਹੈਗੀ ਤੇ ਜਲਦੀ ਜਿਹੜਾ ਹੈਗਾ ਸਾਰਾ ਨੈਕਸਸ ਅਸੀਂ ਬ੍ਰੇਕ ਕਰਕੇ ਤੇ ਸਖਤ ਕਾਰਵਾਈ ਉਸ ਤੇ ਕਰਾਂਗੇ ਜੀ।
ਸਰ, ਕਮਾਲਪੁਰ ਦੀ ਗੱਲ ਕਰੀਏ ਤਾਂ ਹਾਰਟ ਆਫ the city ਹੈ ਔਰ ਬਹੁਤ ਸੰਘਣੀਆਂ ਗਲੀਆਂ ਵਾਲਾ ਮੁਹੱਲਾ ਹੈ ਔਰ ਜਦੋਂ ਇਦਾਂ ਦੇ ਆਪਰੇਸ਼ਨ ਦੀ ਕੋਈ ਵੀ ਭਣਕ ਪੈਂਦੀ ਹੈ ਤਾਂ ਜਿਹੜੇ ਨਸ਼ਾ ਵੇਚਣ ਵਾਲੇ ਉਹ ਅਲਰਟ ਹੋ ਜਾਂਦੇ ਆ। ਇਸ ਆਪਰੇਸ਼ਨ ਤੋਂ ਬਾਅਦ ਵੀ ਕੰਟੀਨਿਊ ਰਹੇਗਾ ਸਾਰਾ ਕੁਝ?
ਜੀ ਦੇਖੋ, ਦੋ ਤਰੀਕੇ ਦਾ ਆਪਰੇਸ਼ਨ ਹੁੰਦਾ। ਇੱਕ ਸਾਡਾ ਟਾਰਗੇਟਡ ਹੁੰਦਾ, ਜਿਹਦੇ ਵਿੱਚ ਅਸੀਂ ਪੂਰਾ ਕੋਆਰਡੀਨੇਟ ਸਰਚ ਕਰਨ ਦੇ ਬਜਾਏ ਜਿਹੜਾ ਇਨਫੋਰਮੇਸ਼ਨ ਬੇਸਡ ਅਸੀਂ ਕੰਮ ਕਰਦੇ ਹਾਂ ਤੇ ਉਹਦੇ 'ਚ ਲਗਾਤਾਰ FIRs ਦਰਜ ਹੁੰਦੇ ਹੈਗੇ। ਉਸ ਤੋਂ ਇਲਾਵਾ ਜਿਹੜਾ ਕੋਰਡਨ ਐਂਡ ਸਰਚ ਹੈਗਾ, ਉਹਦਾ ਦੋ ਤਿੰਨ ਪਰਪਸ ਹੈਗੇ। ਜਿਹਦਾ ਪਹਿਲਾ ਪਰਪਸ ਤਾਂ ਇਹ ਹੈਗਾ ਕਿ ਪੂਰੇ ਏਰੀਆ ਨੂੰ ਕੋਰਡਨ ਕਰਕੇ, ਨਾਕਾਬੰਦੀ ਕਰਕੇ ਤੇ ਜਿਹੜੇ ਸਸਪੈਕਟਸ ਹੈਗੇ, ਉਹਨਾਂ ਦੇ ਘਰਾਂ ਦੀ ਤਲਾਸ਼ੀ ਲਿੱਤੀ ਜਾਵੇ ਤੇ ਬਾਕੀ ਉਸ ਏਰੀਆ 'ਚ ਜਿਹੜੀ ਵੀ ਮੂਵਮੈਂਟ ਹੈਗੀ, ਉਹਨੂੰ ਵੀ ਪੂਰਾ ਚੈੱਕ ਕੀਤਾ ਜਾਵੇ।
ਸਰ, ਕੀ ਕੋਈ ਨਵੇਂ ਅੱਡਿਆਂ ਤੇ ਵੀ ਟਿਕਾਣੇ ਤੇ ਰੇਡ ਮਾਰੀ ਜਾਈ ਹੈ? ਕਿਉਂਕਿ ਅਕਸਰ
ਦੂਸਰਾ ਜਿਹੜਾ ਹੈਗਾ, ਉਹ ਹੈਗਾ ਕਿ ਇੱਥੇ ਪਬਲਿਕ ਦੇ ਨਾਲ ਇੰਟਰੈਕਟ ਕਰਕੇ ਜਿਹੜਾ ਹੈਗਾ ਉਹ ਉਹਨਾਂ ਦੇ ਨਾਲ ਫੀਡਬੈਕ ਲਿੱਤਾ ਜਾਵੇ ਤੇ ਉਹਨਾਂ ਦੇ ਇਸ਼ੂਜ਼ ਨੂੰ ਰਿਡਰੈਸ ਕੀਤਾ ਜਾਵੇ। ਤੀਸਰਾ, ਪਬਲਿਕ ਦਾ ਕੌਨਫੀਡੈਂਸ ਬਿਲਡਿੰਗ ਹੋਵੇ ਕਿ ਪੁਲਿਸ ਤੇ ਪਬਲਿਕ ਦਾ ਜਿਹੜਾ ਇੱਕ ਗੈਪ ਹੈਗਾ, ਉਹ ਘਟ ਕੇ ਤੇ ਪੁਲਿਸ, ਪਬਲਿਕ, ਮੀਡੀਆ ਸਾਰੇ ਲੋਕ ਨਾਲ ਮਿਲ ਕੇ ਜਿਹੜਾ ਡਰੱਗਸ ਦੇ ਅਗੇਂਸਟ ਜਿਹੜੀ ਆਪਣੀ ਮੁਹਿੰਮ ਹੈਗੀ, ਉਹਦੇ ਵਿੱਚ ਜੁੜ ਕੇ ਕੰਮ ਕरें। ਮਤਲਬ ਮੇਰਾ ਆ ਮੰਨਣਾ ਹੈਗਾ ਕਿ ਜੇਕਰ ਆਪਾਂ ਸਾਰੇ ਪਬਲਿਕ ਤੇ ਪੁਲਿਸ ਤੇ ਮੀਡੀਆ ਸਾਰੇ ਮਿਲ ਕੇ ਆਪਾਂ ਕੰਮ ਕਰੀਏ ਤੇ ਡਰੱਗਸ ਦੀ ਜਿਹੜੀ ਇਸ਼ੂ ਹੈਗਾ, ਉਹਨੂੰ ਬਹੁਤ ਚੰਗੇ ਤਰੀਕੇ ਨਾਲ ਆਪਾਂ ਠੱਲ ਪਾਉਣ 'ਚ ਬਹੁਤ ਘੱਟ ਸਮੇਂ 'ਚ ਕਾਮਯਾਬ ਹੋ ਸਕਦੇ
ਇੱਕ ਸਰ ਸਾਹਮਣੇ ਗੱਲ ਹੈ, ਮੈਡੀਕਲ ਨਸ਼ਾ ਸਰ ਬੜਾ ਵਿਕਦਾ ਹੈ, ਪੁਲਿਸ ਫੜ ਲੈਂਦੀ ਸਰ। ਜਿਹੜੇ ਮੈਡੀਕਲ ਸਟੋਰ 'ਤੇ ਸਰ ਨਸ਼ਾ ਆਂਦਾ ਹੈ ਤਾਂ ਸਰ ਉਹ ਤੇ ਬੇਸਿਕਲੀ ਡਿਊਟੀ ਤਾਂ ਉਹਨਾਂ ਦੀ ਹੁੰਦੀ ਹੈਲਥ ਡਿਪਾਰਟਮੈਂਟ ਦੀ। ਸਰ, ਇਹਦਾ ਮਤਲਬ ਕੋਈ ਨੈਟਵਰਕ ਤੋੜਨ ਵਾਸਤੇ ਹੈਲਥ ਡਿਪਾਰਟਮੈਂਟ ਸੇ ਕਿੱਥੋਂ ਆਂਦਾ ਹੈ ਸਰ ਇਹ? ਜਦੋਂ ਪੁਲਿਸ ਫੜਦੀ ਤਾਂ ਹੈਲਥ ਵਾਲੇ ਸਰ ਕਿਉਂ ਨਹੀਂ ਫੜ ਪਾਉਂਦੇ?
ਦੇਖੋ, ਇਹਦੇ ਚ ਇਦਾਂ ਹੈਗਾ ਕਿ ਸਾਡੇ ਜਿਹੜਾ ਡਰੱਗ ਇੰਸਪੈਕਟਰਸ ਦੇ ਨਾਲ ਮਿਲ ਕੇ ਵੀ ਜਿਹੜੇ ਅਸੀਂ ਰੈਂਡਮ ਚੈੱਕ ਕਰਾਉਂਦੇ ਰਹਿੰਦੇ ਹੈਗੇ ਜਿਹੜੇ ਕੈਮਿਸਟ ਸ਼ਾਪਸ ਹੈਗੇ ਉਹਨਾਂ ਨੂੰ, ਤੇ ਜਿੱਥੇ ਇਸ ਤਰੀਕੇ ਦੀ ਫਾਰਮਾਸਿਊਟੀਕਲ ਡਰੱਗਸ ਦੀ ਰਿਕਵਰੀ ਹੁੰਦੀ ਹੈਗੀ, ਉੱਥੇ ਬੈਕਵਰਡ ਲਿੰਕੇਜਸ ਟ੍ਰੇਸ ਕਰਨ ਦੀ ਕੋਸ਼ਿਸ਼ ਹਮੇਸ਼ਾ ਰਹਿੰਦੀ ਹੈਗੀ। ਬੜੇ ਆਪਰੇਸ਼ਨਸ ਵੀ ਜਿਹੜੇ ਹੈਗੇ, ਉਹ ਸਾਡੇ ਜਿਹੜਾ ਡੈਡੀਕੇਟਿਡ ਵਿੰਗ ਹੈਗਾ ਇੱਕ ਐਸਟੀਐਫ ਵੱਲੋਂ ਕਾਫੀ ਪਿਛਲੇ ਦਿਨਾਂ 'ਚ ਕੀਤੇ ਗਏ ਹੈਗੇ। ਤੁਸੀਂ ਵੀ ਪੜਿਆ ਹੋਣਾ ਸਟੇਟ ਲੈਵਲ ਤੇ, ਜਿੱਥੇ ਕਈ ਫੈਕਟਰੀਆਂ ਸੀਜ਼ ਕੀਤੀ ਗਈ ਹੈਗੀ ਜਿਹੜੇ ਦੂਸਰੇ ਸਟੇਟਸ 'ਤੇ ਹੈਗੀ ਤੇ ਕਈ ਬੜੇ ਮੈਡੀਕਲ ਸਟੋਰ ਸੀਜ਼ ਕੀਤੇ ਗਏ ਹੈਗੇ। ਅਸੀਂ ਵੀ ਇਸ ਤਰੀਕੇ ਦਾ ਰੈਂਡਮ ਸਰਚਸ ਕਰਾਉਂਦੇ ਰਹਿੰਦੇ ਹਾਂ, ਬਟ ਇਸ ਤੇ ਅੱਗੇ ਹੋਰ ਥੋੜਾ ਜਿਹਾ ਇੰਟੈਂਸਿਵ ਕਰਨ ਦੀ ਲੋੜ ਹੈਗੀ। ਉਹਦੇ ਵਾਸਤੇ ਜਿਹੜਾ ਡਰੱਗ ਇੰਸਪੈਕਟਰ ਤੇ ਸਿਵਲ ਸਰਜਨ ਨਾਲ ਟਾਈ ਅਪ ਕਰਕੇ ਕਾਰਵਾਈ ਕਰ ਰਹੇ ਹਾਂ।
ਸਰ, ਹੁਣ ਵੀ ਕੁਝ ਨੌਜਵਾਨ ਫੜੇ, ਉਹਨਾਂ ਵੱਲੋਂ ਸ਼ਰੇਆਮ ਦੱਸਿਆ ਗਿਆ ਕਿ ਅਸੀਂ ਬਹਾਦਰਪੁਰ ਤੋਂ ਲੈ ਕੇ ਆਉਂਦੇ ਸੀਗੇ, ਕਿ ਤੁਸੀਂ ਜਦੋਂ ਬਕਾਇਦਾ ਨਾਮ ਤੱਕ ਪੁੱਛਿਆ ਗਿਆ, ਚਲੋ ਇੱਕ ਤਾਂ ਹੁਣ ਅਰੈਸਟ ਹੈ ਤੇਲੂ ਨਾਮ ਦਾ ਜਿਹੜਾ ਤਸਕਰ ਹੈ, ਤਾਂ ਹੁਣ ਕਹਿੰਦੇ ਕਿ ਬਹੁਤ ਸਾਰੇ ਤਸਕਰ ਹੈ ਬਹਾਦਰਪੁਰ ਦੇ ਵਿੱਚ ਜੀ।
ਦੇਖੋ, ਆ ਇੱਕ ਫੈਕਟ ਹੈਗਾ ਕਿ ਜਿਹੜੇ ਬੰਦੇ ਇੱਥੇ ਡਰੱਗਸ ਵੇਚ ਰਹੇ ਸੀਗੇ ਪਿਛਲੇ ਦਿਨਾਂ 'ਚ, ਜਦੋਂ ਪਿਛਲੇ 18 ਜੂਨ ਤੋਂ ਅਸੀਂ ਡਰੱਗਸ ਦੇ ਖਿਲਾਫ ਇੱਕ ਮੁਕੰਮਲ ਮੁਹਿੰਮ ਸ਼ੁਰੂ ਕੀਤੀ, ਉਸ ਤੋਂ ਬਾਅਦ ਹੁਣ ਤੱਕ ਜਿਹੜੇ ਹੈਗੇ ਟੋਟਲ 190 ਗ੍ਰਿਫਤਾਰੀਆਂ ਅਸੀਂ ਕੀਤੀਆਂ ਹੈਗੀਆਂ। 190 ਵਿੱਚੋਂ ਕੁਝ ਲੋਕ ਪ੍ਰੀਵੈਂਟਿਵ ਚ ਅਰੈਸਟ ਕੀਤੇ ਤੇ 145 ਤੋਂ ਜ਼ਿਆਦਾ ਬੰਦੇ ਅੱਜ ਦੇ ਦਿਨ ਪਿਛਲੇ ਡੇਢ ਮਹੀਨੇ ਦੇ ਦੌਰਾਨ ਉਹ ਜੇਲ੍ਹ 'ਚ ਪੁਲਿਸ ਵੱਲੋਂ ਭੇਜੇ ਗਏ ਹੈਗੇ ਪੂਰੇ Hoshiarpur ਜ਼ਿਲ੍ਹੇ ਵਿੱਚੋਂ। ਤੇ ਇਸ ਤੋਂ ਇਲਾਵਾ ਕੁਝ ਬੰਦੇ ਜਿਹੜੇ ਸਾਡੇ ਕੋਲ ਲਿਸਟਡ ਹੈਗੇ, ਉਹ ਆਪਣਾ ਏਰੀਆ ਛੱਡ ਕੇ ਭੱਜ ਚੁੱਕੇ ਨੇ ਤੇ ਕੁਝ ਬੰਦੇ, ਹੋ ਸਕਦਾ ਹੈ ਕਿ ਕੋਈ ਪੰਜ ਚਾਰ ਬੰਦੇ ਪੂਰੇ ਜ਼ਿਲ੍ਹੇ 'ਚ ਜਾਂ 10-20 ਬੰਦੇ ਇਸ ਤਰੀਕੇ ਦੀ ਐਕਟੀਵਿਟੀ 'ਚ ਹਾਲੇ ਵੀ ਮਤਲਬ ਜਿਹੜਾ ਚੂਹੇ ਬਿੱਲੀ ਦਾ ਖੇਲ ਹੈਗਾ ਉਹਦੇ 'ਚ ਬਚ ਕੇ ਤੇ ਐਕਟੀਵਿਟੀਜ਼ ਕਰ ਰਹੇ ਹੋਣ। ਸਾਡੀ ਕੋਸ਼ਿਸ਼ ਹੈਗੀ ਕਿ ਉਹਨਾਂ ਨੂੰ ਵੀ ਛੇਤੀ ਤੋਂ ਛੇਤੀ ਫੜ ਕੇ ਜਿਹੜਾ ਹੈਗਾ ਬੁੱਕ ਕਰਕੇ ਅੰਦਰ ਸਲਾਖਾਂ ਦੇ ਪਿੱਛੇ ਪਹੁੰਚਾਇਆ।
ਹੁਣ ਵੀ ਤੁਸੀਂ ਸਰ ਪਤਾ ਕੀਤਾ ਹੈ, ਹੁਣ ਵੀ ਉਹਨਾਂ ਨੇ ਮੁਹੱਲਾ ਵਾਸੀ ਨੇ ਉਹਨਾਂ ਨੇ ਸ਼ਰੇਆਮ ਕਹਿੰਦੇ ਕਿ ਪੁਲਿਸ ਵਾਲਾ ਆਉਂਦਾ ਇੱਥੋਂ ਹਿੱਸਾ ਪੱਤੀ ਲੈ ਕੇ ਜਾਂਦਾ ਹੈ। ਤਾਂ ਤੁਸੀਂ ਚਲੋ ਉਹਨਾਂ ਨੂੰ ਡੈਡੀਕੇਟ ਵੀ ਕੀਤਾ, ਸਮਝਾਇਆ ਵੀ, ਪਰ ਪਬਲਿਕ ਦਾ ਕਿਉਂ ਨਹੀਂ ਪੁਲਿਸ ਤੇ ਟਰਸਟ ਬਣ ਪਾ ਰਿਹਾ ਸਰ ਅਜੇ ਤੱਕ ਵੀ?
ਨਹੀਂ, ਪਬਲਿਕ ਦਾ ਦੇਖੋ ਪੁਲਿਸ ਤੇ ਟਰਸਟ ਹੈਗਾ, ਉਹ 'ਚ ਆ ਨਹੀਂ ਕਹਿ ਸਕਦੇ। ਉਹ ਉਹਨਾਂ ਨੇ ਜਿਹੜਾ ਪੁਆਇੰਟ ਆਊਟ ਕੀਤਾ, ਉਹ ਕੀਤਾ ਕਿ ਇੱਕ ਪੁਲਿਸ ਵਾਲੇ ਦੀ ਸਸਪੈਕਟਡ ਮੂਵਮੈਂਟ ਹੈਗੀ ਤੇ ਉਹ ਉਧਰ ਆਂਦਾ ਹੈਗਾ ਉਸ ਏਰੀਆ 'ਚ ਜਿਸ ਜਿਸ ਏਰੀਆ 'ਚ ਡਰੱਗਸ ਵਿਕਦੀ ਹੈਗੀ, ਉਹਦਾ ਕੀ ਰੋਲ ਹੈਗਾ, ਕਿਸ ਤਰੀਕੇ ਦੀ ਐਕਟੀਵਿਟੀ ਹੈਗੀ, ਉਹ ਸਾਰਾ ਮੈਂ ਵੈਰੀਫਾਈ ਕਰਨ ਵਾਸਤੇ ਟੀਮ ਲਾਤੀ ਹੈਗੀ। ਜੇਕਰ ਕਿਸੇ ਪੁਲਿਸ ਵਾਲੇ ਦਾ ਰੋਲ ਆਏਗਾ ਤੇ ਉਹਨੂੰ ਸਜ਼ਾ ਡਿਸਮਿਸ ਦੀ ਮਿਲੇਗੀ।
ਸਰ, ਅੱਜ ਤੋਂ
ਪਰ ਸਰ, ਅਕਸਰ ਹੀ ਕਿਸੇ ਮੁਲਾਜ਼ਮ ਨੂੰ ਜੇਕਰ ਪੁੱਛਿਆ ਜਾਂਦਾ ਹੈ ਵੀ ਤੁਸੀਂ
ਬੋਲੀਏ ਪਹਿਲਾਂ ਆਪਾਂ। ਜੇ ਦੇਖੋ, ਮਾਨਯੋਗ ਸੀਐਮ ਸਾਹਿਬ ਦੀ ਤੇ ਮਾਨਯੋਗ DGP Punjab ਸਾਹਿਬ ਦੀ ਸਖਤ ਹਦਾਇਤਾਂ ਹੈਗੀ। ਤੁਹਾਨੂੰ ਪਤਾ ਵੀ ਹੈਗਾ, ਪਿੱਛੇ ਵੀ ਜਿਹੜੇ ਵੀ ਮੁਲਾਜ਼ਮ ਦਾ ਡਰੱਗਸ 'ਚ ਇਨਵੋਲਵਮੈਂਟ ਆਇਆ ਹੈਗਾ, ਉਹਦੀ ਸਜ਼ਾ ਇੱਕ ਹੀ ਹੈਗੀ, ਉਹ ਹੈਗੀ ਸਰਵਿਸ ਤੋਂ ਡਿਸਮਿਸਲ। ਤੇ ਜੇਕਰ ਇਸ ਤਰੀਕੇ ਦੀ ਕੋਈ ਗੱਲ ਆਉਂਦੀ ਸਾਹਮਣੇ ਤੇ ਉਹ ਆਪਣੀ ਸਜ਼ਾ ਖੁਦ ਭੁਗਤੇਗਾ। ਪੁਲਿਸ ਡਿਪਾਰਟਮੈਂਟ 100% ਕਮਿਟਡ ਹੈ ਇਹਦੇ ਵਾਸਤੇ। ਜਿਹੜਾ ਐਕਸ਼ਨ ਤੁਸੀਂ ਡਰੱਗਸ ਦੇ ਖਿਲਾਫ ਦੇਖ ਰਹੇ ਹੋ, ਉਹ ਵੀ ਪੁਲਿਸ ਡਿਪਾਰਟਮੈਂਟ ਵੱਲੋਂ ਹੀ ਕੀਤਾ ਜਾ ਰਿਹਾ ਹੈਗਾ। ਯੈਸ, ਜੇਕਰ ਕਿੱਥੇ ਕੋਈ 1000 2000 ਵਿੱਚੋਂ ਇੱਕ ਬਲੈਕ ਸ਼ਿਪ ਜਾਂ ਬਲੈਕ ਮੋਲ ਹੋਏਗਾ ਤੇ ਉਹਨੂੰ ਫਾਈਂਡ ਆਊਟ ਕਰਕੇ ਉਹਨੂੰ ਹਾਰਸ਼ ਪਨਿਸ਼ਮੈਂਟ ਜਿਹੜੀ ਹੈਗੀ ਦਿੱਤੀ ਜਾਏਗੀ।
ਕਿਉਂਕਿ 2-400 ਮੀਟਰ ਦਾ ਹੀ ਸਰ ਹਾਈਟੈਕ ਏਰੀਆ ਜਿੱਥੇ ਨਸ਼ੇ ਦਾ ਜ਼ਿਆਦਾ ਬੋਲਬਾਲਾ ਹੈ ਮੰਨਿਆ ਜਾ ਰਿਹਾ ਜੀ, ਕਿਉਂਕਿ ਸਿਵਲ ਹਸਪਤਾਲ ਦਾ ਰੋਡ ਹੈ,
ਸਰ, ਇਹ ਤਾਂ ਤੁਸੀਂ ਪ੍ਰਯਾਸ ਆਮ ਲੋਕਾਂ ਲਈ ਤਾਂ ਕੰਟੀਨਿਊਲੀ।
ਨਹੀਂ, 2-400 ਮੀਟਰ ਦਾ ਨਹੀਂ, ਅਸੀਂ ਅੱਜ 15 ਹੌਟ ਸਪੌਟਸ ਪੂਰੇ ਜ਼ਿਲ੍ਹੇ 'ਚ ਜਿਹੜੇ ਹੈਗੇ ਉਹ ਸਰਚ ਕਰਾ ਰਹੇ ਹੈਗੇ ਤੇ ਸਾਰੇ ਹੌਟ ਸਪੌਟ ਤੇ ਸਾਡੀ ਨਿਗਾਹ ਰਹਿੰਦੀ ਹੈਗੀ।
ਮਤਲਬ 2-400 ਮੀਟਰ ਦਾ ਹੀ।
ਹਾਂ, ਆ ਹੋ ਸਕਦਾ ਕਦੇ ਕਿਸੇ ਥਾਂ ਤੇ ਜਿਹੜਾ ਹੈਗਾ ਪੁਲਿਸ ਪੈਟਰੋਲਿੰਗ ਘੱਟ ਤੇ ਕਿਸੇ ਥਾਂ ਤੇ ਵੱਧ ਹੋਵੇ। ਆ ਇਸ ਨੂੰ ਇੰਟੈਂਸਿਵਲੀ ਜਿਹੜਾ ਸਿਵਲ ਹਸਪੀਟਲ ਕਰਕੇ ਥੋੜਾ ਇਸ਼ੂ ਜ਼ਿਆਦਾ ਦੱਸਿਆ ਹੈਗਾ ਇੱਥੇ ਇਹਨਾਂ ਨੇ, ਕਿਉਂਕਿ ਸਰਕਾਰੀ ਨਸ਼ਾ ਛੁਡਾਊ ਕੇਂਦਰ ਤੇ ਕਾਫੀ ਮਾਤਰਾ 'ਚ ਬੰਦੇ ਆਉਂਦੇ ਹੈਗੇ ਤੇ ਉਹਨਾਂ ਦੇ ਕਰਕੇ ਜ਼ਿਆਦਾ ਇਸ਼ੂ ਫੇਸ ਕਰਦੇ ਹੈਗੇ, ਉਹਨੂੰ ਰਿਜ਼ੋਲਵ ਆਊਟ ਕਰਾਂਗੇ।
ਸਰ, ਇਹ ਤਾਂ ਹੋਈ ਆਮ ਲੋਕਾਂ ਦੀ ਗੱਲ। ਸਰ, ਇੱਕ ਸਰਵੇ ਬਾਹਰ ਆਇਆ ਸੀ ਜਿਹਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਸੀ ਵੀ ਪੁਲਿਸ ਮੁਲਾਜ਼ਮ ਬਹੁਤ ਹੱਦ ਤੱਕ ਐਡਿਕਟਡ ਨੇ।
ਅਮਰੀਕਾ ਅਮਰੀਕਾ।
ਸਰ, ਉਹਦੇ ਲਈ ਵੀ ਕੋਈ ਜਾਂਚ ਲਈ ਕੁਛ?
ਨਹੀਂ, ਉਹ 'ਚ ਦੇਖੋ ਸਾਡਾ ਇੰਟਰਨਲ ਡਿਪਾਰਟਮੈਂਟਲ ਚੱਲਦਾ ਹੈਗਾ ਕਿ ਜੇਕਰ ਕੋਈ ਐਡਿਕਟ ਹੈਗਾ ਉਹ ਫਿਰ ਜਾਂ ਤਾਂ ਆਪਣਾ ਟ੍ਰੀਟਮੈਂਟ ਕਰਵਾਏ।